ਇਹ ਤਾਂ ਪਈ ਵੀ ਉਹ ਜਿਹੜੀ
ਉਹ ਪਾਤੀ ਜੀ ਆ ਪੈਪ ਦੇ ਲਾ ਲਓ, ਮੈਂ ਬੰਦੇ ਨੂੰ ਲਾਉਣਾ ਹੁਣ ਲੇਬਰ ਵਾਲੇ ਜੇ ਹੋਏ ਤਾਂ ਹੁਣੀ।
ਸਤਿ ਸ੍ਰੀ ਅਕਾਲ। ਇਹ ਜੀ ਅ, ਜਦੋਂ ਤੋਂ ਆਪ ਸਰਕਾਰ, ਜਿਹੜੀ ਲੋਕਾਂ ਦੀ ਸਰਕਾਰ ਹੈ, ਜਦੋਂ ਤੋਂ ਹੋਂਦ 'ਚ ਆਈ ਹੈ, ਉਦੋਂ ਤੋਂ ਹੀ ਵਿਕਾਸ ਕਾਰਜ ਜਿਹੜੇ ਨਿਰੰਤਰ ਜਾਰੀ ਹੈ। ਜਦੋਂ ਕਿ ਆਪਾਂ ਪਹਿਲੇ ਲੰਮੇ ਸਮੇਂ 'ਚ ਆਪਾਂ ਵੇਖਦੇ ਆਏ ਹਾਂ ਵੀ ਜਿਹੜਾ ਚਾਰ ਸਾਲ ਚਾਰ ਸਾਲ ਜਿਹੜੇ ਸੱਤਾ ਸੁੱਖ ਭੋਗਦੇ ਨੇ ਤੇ ਜਿਹੜਾ ਮਗਰਲੇ ਛੇ ਜਾਂ ਮਹੀਨੇ ਹੁੰਦੇ ਆ, ਉਹ ਇਕੱਲੇ ਵਿਕਾਸ ਕਾਰਜਾਂ ਵਾਸਤੇ ਰਾਖਵੇਂ ਰੱਖੇ ਜਾਂਦੇ ਆ ਤਾਂ ਕਿ ਵੀ ਲੋਕਾਂ ਨੂੰ ਉਹ ਦਿਖਾਇਆ ਜਾ ਸਕੇ ਕਿ ਅਸੀਂ ਕੁਛ ਕੀਤਾ। ਪਰ ਜਦੋਂ ਤੋਂ ਸਾਡੀ ਸਰਕਾਰ ਹੋਂਦ 'ਚ ਆਈ ਹੈ, ਅਸੀਂ ਪਹਿਲੇ ਦਿਨ ਤੋਂ ਹੀ ਜਿਹੜੇ ਵਿਕਾਸ ਕਾਰਜ ਨਿਰੰਤਰ ਜਾਰੀ ਹੈ, ਕੰਟੀਨਿਊ ਨੇ। ਤੁਸੀਂ ਪਿਛਲੇ ਦਿਨੀ ਵੀ ਵੇਖਿਆ ਕਿ ਆਪਾਂ ਜਾ ਕੇ ਆਏ ਹਾਂ ਉੱਧਰ, ਅ, ਲਗਭਗ ਸੱਤ ਕਰੋੜ ਦੀ ਅ, ਰੁਪਏ ਦੀ ਲਾਗਤ ਨਾਲ ਜਿਹੜਾ ਸਟਰੀਟ ਲਾਈਟਾਂ ਤੇ ਦੁਆਰਿਆਣਾ ਰੋਡ, ਜਲਾਲਿਆਣਾ ਰੋਡ ਤੇ ਬਾਕੀ ਜਿਹੜੀਆਂ ਹੈਗੀਆਂ ਉੱਧਰ ਦੀਆਂ ਅ, ਸ਼ਹਿਰ ਦੀਆਂ ਗਲੀਆਂ ਵਗੈਰਾ ਹੈਗੀਆਂ, ਉਹਨਾਂ ਦਾ ਕੰਮ ਆਪਾਂ ਸ਼ੁਰੂ ਕਰਵਾਇਆ, ਉਹ ਚੱਲ ਰਿਹਾ, ਕੰਟੀਨਿਊ ਚੱਲ ਰਿਹਾ। ਜਿਹੜੀਆਂ ਇਹ ਅੱਜ ਆਪਾਂ ਇੱਥੇ ਮਹੱਲਾ ਪਟਵਾਰੀਆਂ ਵਾਲਾ 'ਚ ਖੜ੍ਹੇ ਹਾਂ, ਇਹਨਾਂ ਦੇ ਲੰਮੇ ਸਮੇਂ ਤੋਂ ਅ, ਮੰਗ ਸੀਗੀ, ਇੱਕ ਗਲੀਆਂ ਦੀ ਹਾਲਤ ਕਾਫੀ ਖਸਤਾ ਸੀਗੀ ਤੇ ਇਹ 'ਚ ਸਾਡੇ ਪੁਰਬਾ ਸਾਹਿਬ ਤੇ ਹੋਰ ਜਿਹੜੇ ਇੱਥੋਂ ਦੇ ਗਲੀ ਦੇ ਪਤਵੰਤੇ ਸੱਜਣਾਂ ਦੇ ਮਾਨਯੋਗ ਸਪੀਕਰ ਸਾਹਿਬ ਨੂੰ ਮਿਲੇ ਸੀ ਤੇ ਉਹਨਾਂ ਨੇ ਆਖਿਆ ਸੀਗਾ ਕਿ ਜਿਹੜਾ ਇਹ ਕੰਮ ਆਪਾਂ ਪਹਿਲ ਦੇ ਆਧਾਰ 'ਤੇ ਕਰਵਾਉਣਾ ਹੈ ਤੇ ਉਸ ਉਹਨਾਂ ਦੇ ਅ, ਕਹੇ ਤੇ ਫੁੱਲ ਚੜਾਉਂਦੇ ਹੋਏ ਇਹ ਜਿਹੜਾ ਸੀਵਰੇਜ ਬੋਰਡ ਹੈ, ਉਹਦੇ ਰਾਹੀਂ ਜਿਹੜਾ ਇਹ ਅੱਜ ਆਪਾਂ ਕੰਮ ਗਲੀਆਂ ਦਾ ਇੰਟਰਲੋਕ ਦਾ ਕੰਮ ਸ਼ੁਰੂ ਕਰਵਾਉਣ ਲੱਗੇ ਹਾਂ। ਇਹ ਕੰਮ ਕੁਝ ਦੇਰ ਪਹਿਲਾਂ ਵੀ ਸ਼ੁਰੂ ਹੋ ਜਾਣਾ ਸੀਗਾ, ਪਰ ਉਹ ਜਿਹੜੀ ਪਹਿਲਾਂ ਟਾਇਲ ਆਈ ਸੀ ਇਹਨਾਂ ਦੀ, ਉਹ ਸਾਨੂੰ ਚੰਗੀ ਨਹੀਂ ਲੱਗੀ ਸੀ ਕੁਆਲਿਟੀ ਉਹਦੀ, ਉਹ ਉਹਦੇ ਕਰਕੇ ਅਸੀਂ ਕੰਮ ਖੁਦ ਹੀ ਰੋਕਿਆ ਸੀਗਾ ਤੇ ਹੁਣ ਨਵੀਂ ਟਾਇਲ ਮੰਗਵਾਈ ਹੈ, ਕਿਉਂਕਿ ਜਿਹੜਾ ਲੋਕਾਂ ਦਾ ਪੈਸਾ ਹੈ ਉਹਦੀ ਸਹੀ ਵਰਤੋਂ ਹੋਵੇ ਤੇ ਅ, ਉਹਦੇ ਵਾਸਤੇ ਹੀ ਆਪਾਂ ਇਹ ਮਹੱਲੇ ਆ ਜਿਹੜਾ ਸੀਗਾ ਸੰਬੰਧਿਤ ਡਿਪਾਰਟਮੈਂਟ ਸੀਗਾ, ਉਹਨਾਂ ਨੂੰ ਕਿਹਾ ਸੀ, ਜਿਹੜੀ ਹੁਣ ਉਹ ਨਵੀਂ ਟਾਇਲ ਆਈ ਹੈ ਉਹਦੇ ਦੁਆਰਾ ਇਹ ਜਿਹੜੀ ਚ- ਇੱਥੇ ਇਹ ਗਲੀ ਬਣੇਗੀ ਤੇ ਇਹ ਕੰਮ ਅੱਜ ਸ਼ੁਰੂ ਹੋਣ ਲੱਗਿਆ ਤੇ ਬਹੁਤ ਜਲਦ ਮੁਕੰਮਲ ਹੋ ਜਾਏਗਾ।
ਕਿੰਨੀ ਲਾਗਤ ਆਜੂ ਇੱਥੇ?
ਅ, ਇਹ ਦੋ ਗਲੀਆਂ ਨੇ ਜੀ, ਲਗਭਗ ਦਸ ਕੁ ਲੱਖ ਦੇ ਅੰਦਾਜ਼ਾ।
ਦਸ ਲੱਖ ਰੁਪਏ ਦੋਵੇਂ ਗਲੀਆਂ?
ਜੀ ਜੀ।
ਕੰਮ ਮਿਆਰੀ ਢੰਗ ਨਾਲ?
ਬਿਲਕੁਲ ਜੀ, ਬਿਲਕੁਲ। ਇਹ ਸਾਡੀ ਜਿਹੜੀ ਪਹਿਲ ਹੀ ਇਹ ਹੈ ਵੀ ਅ, ਕ- ਜਿੰਨੇ ਵੀ ਕੰਮ ਹੁਣ ਤੱਕ ਸ਼ਹਿਰ 'ਚ ਹੋਏ ਆ, ਮਤਲਬ ਕਿਸੇ ਠੇਕੇਦਾਰ ਨੂੰ ਕੋਈ ਵਗਾਰ ਨਹੀਂ ਪਾਈ ਜਾਂਦੀ, ਕਿਸੇ ਨੂੰ ਕੋਈ ਅ, ਜਿਹੜਾ ਅਧਿਕਾਰੀ ਆ ਉਹਨੂੰ ਵਗਾਰ ਨਹੀਂ ਪਾਈ ਜਾਂਦੀ। ਸਾਡੀ ਸਿਰਫ ਇੱਕ ਹੀ ਵਗਾਰ ਹੈ ਕਿ ਜਿਹੜਾ ਕੰਮ ਹੈ ਇਹ ਪੂਰੇ ਮਿਆਰੀ ਢੰਗ ਨਾਲ ਤਸੱਲੀ ਬਖਸ਼ ਹੋਣਾ ਚਾਹੀਦਾ। ਇਹ 'ਚ ਕੰਮ 'ਚ ਕੁਤਾਹੀ ਨਹੀਂ ਬਖਸ਼ੀ ਆ ਜਿਹੜੇ ਹੈਗੇ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਅਸੀਂ ਮਾਨਯੋਗ ਸਪੀਕਰ ਸਾਹਿਬ ਦਾ, ਸਾਡੇ ਮਣੀ ਧਾਲੀਵਾਲ ਜੀ ਦਾ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੀ ਇਹ ਬਹੁਤ ਲਗਭਗ ਦੋ ਸਾਲ ਤੋਂ ਗਲੀਆਂ ਦਾ ਜਿਹੜੇ ਸ- ਸੰਤਾਪ ਭੋਗ ਰਹੇ ਸੀ ਸਾਡੇ ਵਾਰਡ ਨੰਬਰ ਸਤਾਰਾਂ ਦੇ। ਅਸੀਂ ਮਤਲਬ ਐਮਸੀ ਹੋਣ ਦੇ ਨਾਤੇ ਇਹਨਾਂ ਦਾ ਅਸੀਂ ਧੰਨਵਾਦ ਬਹੁਤ ਕਰਦੇ ਹਾਂ ਵੀ ਜਿਨ੍ਹਾਂ ਨੇ ਮਤਲਬ ਸਾਨੂੰ ਪ੍ਰਾਇੋਰਟੀ ਦੇ ਤੌਰ ਤੇ ਸਾਡੀਆਂ ਗਲੀਆਂ ਜਿਹੜੀਆਂ ਅੱਜ ਇਹਨਾਂ ਨੇ ਨੀਂਹ ਪੱਥਰ ਰੱਖਿਆ ਤੇ ਸਾਡੇ ਜਿਹੜੀ ਰਹਿਣ ਵਾਲੇ ਲੋਕਾਂ ਦੀਆਂ ਸਮੱਸਿਆ ਉਹ ਅੱਜ ਦੂਰ ਹੋਣਗੀਆਂ।
ਇਹ ਕਿੰਨੇ ਚਿਰ ਤੋਂ ਸੀ ਦਿੱਕਤ?
ਇਹ ਲਗਭਗ ਜੀ ਸਾਡੇ ਐਮਐਲਏ ਦੇ ਜਿਹੜੇ ਇਲੈਕਸ਼ਨ ਹੋਏ ਆ ਉਦੋਂ ਪਹਿਲਾਂ ਦੀਆਂ ਮਤਲਬ ਇਹ ਪਈਆਂ, ਕਿਉਂਕਿ ਇਹ 'ਚ ਪਹਿਲਾਂ ਬਣੀਆਂ ਹੋਈਆਂ ਸੀਗੀਆਂ, ਪਰ ਇਹ ਸੀਵਰੇਜ ਪਾਉਣ ਕਰਕੇ ਸਾਨੂੰ ਪੱਟਣੀਆਂ ਪਈਆਂ ਇਹ। ਉਦੋਂ ਬਾਅਦ ਇਹ ਲਗਭਗ ਦੋ ਢਾਈ ਸਾਲ ਤੋਂ ਇਹ ਲਮਕ ਰਹੀਆਂ ਸੀਗੀਆਂ, ਜਿਹਦੇ 'ਚ ਕਿ ਜਦੋਂ ਜ਼ਿਆਦਾ ਬਾਰਿਸ਼ਾਂ ਹੋਈਆਂ ਉਹਦੇ 'ਚ ਸਾਡੇ ਬੰਦਿਆਂ ਨੇ ਬਹੁਤ ਸੰਤਾਪ ਇਹਦੇ 'ਚ ਭੋਗਿਆ। ਕਈ ਕਈ ਦਿਨ ਮਤਲਬ ਇਹ ਹਫ਼ਤਾ ਹਫ਼ਤਾ ਦਸ ਦਸ ਦਿਨ ਪਾਣੀ ਨਹੀਂ ਸੁੱਕਦਾ ਸੀਗਾ। ਪਰ ਅੱਜ ਮਾਨਯੋਗ ਸਪੀਕਰ ਸਾਹਿਬ ਤੇ ਸਾਡੇ ਮਣੀ ਸਾਹਿਬ ਧਾਲੀਵਾਲ ਦੇ ਰਹਿਨਮਾਈ ਸਦਕਾ ਅੱਜ ਉਦਘਾਟਨ ਹੋਇਆ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਜੀ ਮਨਪ੍ਰੀਤ ਸਿੰਘ ਟੋਨੀ, ਮਹੱਲਾ ਪਟਵਾਰੀਆਂ ਵਾਲਾ ਜੀ, ਸਤਾਰਾਂ ਨੰਬ- ਸਤਾਰਾਂ ਨੰਬਰ ਵਾਰਡ ਨੂੰ।
ਜੀ।
ਅਸੀਂ ਮਨਪ੍ਰੀਤ ਸਿੰਘ ਧਾਲੀਵਾਲ ਜੀ ਦਾ ਤੇ ਸਪੀਕਰ ਸਾਹਿਬ ਜੀ ਦਾ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇੱਕ ਸਾਡੇ ਐਮਸੀ ਸਾਹਿਬ ਰਣਜੀਤ ਸਿੰਘ ਸਿੱਧੂ, ਇਹਨਾਂ ਦਾ ਧੰਨਵਾਦ ਕਰਦੇ।
ਮੇਰਾ ਨਾਮ ਜਸਮੇਲ ਜੱਸਾ ਹੈ ਜੀ, ਮਹੱਲਾ ਪਟਵਾਰੀਆਂ, ਵਾਰਡ ਨੰਬਰ ਸਤਾਰਾਂ ਜੀ। ਅਸੀਂ ਚਾਰ ਸਾਲਾਂ ਸੰਤਾਪ ਭੋਗ ਰਹੇ ਸੀ ਮਹੱਲਾ ਨਿਵਾਸੀ ਗਲੀਆਂ ਦਾ। ਅਸੀਂ ਸਪੀਕਰ ਸਾਹਿਬ ਦਾ ਔਰ ਮਨੀਸ਼ ਧਾਲੀਵਾਲ ਦਾ, ਸਮੁੱਚੀ ਆਮ ਪਾਰਟੀ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਇਹਨਾਂ ਨੇ ਸਾਡੀ ਸਮੱਸਿਆ ਹੱਲ ਕੀਤੀ ਹੈ ਜੀ। ਬਹੁਤ ਧੰਨਵਾਦ ਜੀ।